ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਆਂਵਲੇ ਦੀ ਚਟਨੀ। ਜਿਹੜਾ ਆਂਵਲਾ ਹੈਗਾ ਉਹ ਆਪਣੇ ਲਈ ਬਹੁਤ ਵਧੀਆ ਹੁੰਦਾ ਹੈ, ਜਿਵੇਂ ਕਿ ਇਹ ਅੱਖਾਂ ਦੀ ਰੋਸ਼ਨੀ ਵਾਸਤੇ ਬਹੁਤ ਵਧੀਆ, ਵਾਲਾਂ ਦੇ ਝੜਨ ਨੂੰ ਵੀ ਰੋਕਦਾ ਤੇ ਸਕਿਨ ਦੀ ਪ੍ਰੋਬਲਮ ਨੂੰ ਵੀ ਇਹ ਦੂਰ ਕਰਦਾ ਹੈ। ਆਂਵਲੇ ਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਲੈ ਸਕਦੇ ਹੋ, ਇਸ ਦੀ ਖੱਟੀ ਚਟਨੀ ਬਣਾ ਕੇ ਲੈ ਸਕਦੇ ਹੋ, ਇਸ ਦੀ ਮਿੱਠੀ ਚਟਨੀ ਲੈ ਸਕਦੇ ਹੋ ਜਾਂ ਫਿਰ ਆਂਵਲੇ ਦਾ ਮੁਰੱਬਾ ਵੀ ਡੇਲੀ ਇੱਕ ਪੀਸ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਹੁੰਦਾ ਆਪਣੇ ਲਈ। ਤੇ ਜੇ ਵੀਡੀਓ ਪਸੰਦ ਆਏ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਮੈਂ ਤੁਹਾਡੇ ਨਾਲ ਆਂਵਲੇ ਦੀ ਚਟਨੀ ਦੀ ਰੈਸਪੀ ਸ਼ੇਅਰ ਕਰਦੀ ਹਾਂ। ਤੇ ਆਂਵਲੇ ਦੀ ਚਟਨੀ ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਮੈਂ ਤਿੰਨ ਆਂਵਲੇ ਲਏ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਹੁਣ ਇਹਨਾਂ ਆਂਵਲਿਆਂ ਨੂੰ ਆਪਾਂ ਕੱਟਾਂਗੇ ਤੇ ਇਸ ਦੇ ਜਿਹੜੇ ਬੀਜ ਹੈਗੇ ਨੇ ਅਲੱਗ ਕਰ ਦੇਵਾਂਗੇ। ਜ਼ਰੂਰੀ ਨਹੀਂ ਕਿ ਤੁਸੀਂ ਸਾਰੇ ਹੀ ਜਿਹੜੇ ਪੀਸ ਹੈਗੇ ਨੇ ਇੱਕ ਬਰਾਬਰ ਦੇ ਹੀ ਕੱਟਣੇ ਨੇ, ਜੇ ਛੋਟੇ ਵੱਡੇ ਵੀ ਹੋ ਜਾਣ ਤਾਂ ਕੋਈ ਗੱਲ ਨਹੀਂ। ਤੇ ਤੁਸੀਂ ਦੇਖੋ ਇੱਥੇ ਸਾਰੇ ਹੀ ਪੀਸ ਜਿਹੜੇ ਹੈਗੇ ਨੇ ਮੈਂ ਕੱਟ ਲਿੱਤੇ ਹੋਏ ਨੇ ਤੇ ਇਸ ਦਾ ਜਿਹੜਾ ਬੀਜ ਹੈਗਾ ਇਸ ਨੂੰ ਅਲੱਗ ਕਰ ਲਿੱਤਾ ਹੋਇਆ। ਇਹ ਦੇਖੋ, ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਬਾਕੀ ਦੇ ਵੀ ਜਿਹੜੇ ਆਂਵਲੇ ਹੈਗੇ ਨੇ ਉਹ ਕੱਟ ਕੇ ਰੱਖ ਲੈਣੇ ਨੇ। ਤੇ ਤੁਸੀਂ ਦੇਖੋ ਮੈਂ ਤਿੰਨੋਂ ਹੀ ਆਂਵਲੇ ਜਿਹੜੇ ਹੈਗੇ ਨੇ ਕੱਟ ਕੇ ਕਟੋਰੀ ਦੇ ਵਿੱਚ ਹੀ ਰੱਖ ਲਿੱਤੇ ਹੋਏ ਨੇ। ਤੇ ਹੁਣ ਇਹ ਚਟਨੀ ਜਿਹੜੀ ਹੈਗੀ ਆਪਾਂ ਮਿਕਸੀ ਦੇ ਵਿੱਚ ਬਣਾਵਾਂਗੇ। ਮਿਕਸੀ ਦੇ ਜਾਰ ਦੇ ਵਿੱਚ ਇਹ ਆਂਵਲੇ ਮੈਂ ਪਾ ਲਿੱਤੇ ਹੋਏ ਨੇ। ਤੇ ਹੁਣ ਇੱਥੇ ਮੈਂ ਛੇ ਤੋਂ ਸੱਤ ਲਸਣ ਦੀਆਂ ਕਲੀਆਂ ਵੀ ਲੈ ਲਿੱਤੀਆਂ ਨੇ ਤੇ ਥੋੜਾ ਜਿਹਾ ਅਦਰਕ ਲੈ ਲਿੱਤਾ। ਤੇ ਇਹ ਜਿਹੜਾ ਅਦਰਕ ਹੈਗਾ ਇਸ ਨੂੰ ਰਫਲੀ ਜਿਹਾ ਕੱਟ ਲਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਪੀਸਿਆ ਜਾਏ। ਤੇ ਤੁਸੀਂ ਦੇਖੋ ਹੁਣ ਜਿਹੜਾ ਅਦਰਕ ਹੈਗਾ ਇਸ ਨੂੰ ਮੈਂ ਰਫਲੀ ਜਿਹਾ ਇੱਥੇ ਕੱਟ ਲਿੱਤਾ ਹੈ ਤੇ ਲਸਣ ਤੇ ਅਦਰਕ ਦੋਨੋਂ ਹੀ ਇਸ ਦੇ ਵਿੱਚ ਪਾ ਦਿੱਤੇ ਨੇ। ਤੇ ਨਾਲ ਹੀ ਮੈਂ ਇੱਕ ਵੱਡੀ ਕਟੋਰੀ ਭਰ ਕੇ ਇੱਥੇ ਹਰਾ ਧਨੀਆ ਲਿਆ ਤੇ ਧਨੀਏ ਨੂੰ ਹੁਣ ਚੰਗੀ ਤਰ੍ਹਾਂ ਧੋ ਕੇ ਰਫਲੀ ਜਿਹਾ ਇਸ ਨੂੰ ਵੀ ਕੱਟ ਲਵਾਂਗੇ ਤਾਂ ਜੋ ਜਿਹੜਾ ਧਨੀਆ ਹੈਗਾ ਇਹ ਚੰਗੀ ਤਰ੍ਹਾਂ ਪੀਸਿਆ ਜਾਏ। ਇਸੇ ਕਰਕੇ ਆਪਾਂ ਅਦਰਕ ਵੀ ਰਫਲੀ ਜਿਹੀ ਕੱਟੀ ਸੀ ਤਾਂ ਜੋ ਉਹ ਵੀ ਚੰਗੀ ਤਰ੍ਹਾਂ ਪੀਸੀ ਜਾਏ। ਤੇ ਤੁਸੀਂ ਦੇਖੋ ਧਨੀਆ ਜਿਹੜਾ ਹੈਗਾ ਇਹ ਵੀ ਮੈਂ ਮਿਕਸੀ ਦੇ ਜਾਰ ਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਰਫਲੀ ਜਿਹੀਆਂ ਕੱਟ ਕੇ ਮੈਂ ਪਾ ਦਿੱਤੀਆਂ ਨੇ। ਨਾਲ ਹੀ ਇਸ ਦੇ ਵਿੱਚ ਪਾ ਦਿੱਤੀ ਹੈ ਮੈਂ ਇੱਕ ਚੁਟਕੀ ਹੀਂਗ ਦੀ ਤੇ ਨਾਲ ਹੀ ਅੱਧਾ ਚਮਚ ਨਮਕ ਦਾ ਵੀ ਇੱਥੇ ਮੈਂ ਪਾ ਦਿੱਤਾ ਹੈ ਤੇ ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ ਵੀ ਪਾ ਲਿੱਤਾ ਹੈ। ਨਾਲ ਹੀ ਇੱਥੇ ਪੰਜ ਛੇ ਚਮਚ ਜਿਹੜੇ ਹੈਗੇ ਪਾਣੀ ਦੇ ਵੀ ਪਾ ਦਿੱਤੇ ਨੇ ਤਾਂ ਜੋ ਜਿਹੜੀ ਚਟਨੀ ਹੈਗੀ ਹੈ ਚੰਗੀ ਤਰ੍ਹਾਂ ਪੀਸੀ ਜਾਏ। ਜੇ ਤੁਹਾਨੂੰ ਲੱਗੇ ਕਿ ਚਟਨੀ ਨਹੀਂ ਪੀਸੀ ਜਾ ਰਹੀ ਤਾਂ ਇਸ ਦੇ ਵਿੱਚ ਥੋੜਾ ਜਿਹਾ ਪਾਣੀ ਤੁਸੀਂ ਹੋਰ ਪਾ ਲੈਣਾ। ਤੇ ਤੁਸੀਂ ਦੇਖੋ ਇੱਥੇ ਜਿਹੜੀ ਚਟਨੀ ਹੈਗੀ ਹੈ ਪੀਸੀ ਜਾ ਚੁੱਕੀ ਹੈ।
ਤੇ ਇਹ ਦੇਖੋ, ਚਟਨੀ ਜਿਹੜੀ ਹੈਗੀ ਬਹੁਤ ਵਧੀਆ ਤਰੀਕੇ ਨਾਲ ਪੀਸੀ ਜਾ ਚੁੱਕੀ ਹੈ। ਇਸ ਨੂੰ ਮੈਂ ਇੱਕ ਕਟੋਰੀ ਦੇ ਵਿੱਚ ਨਿਕਾਲਦੀ ਹਾਂ। ਤੁਸੀਂ ਦੇਖੋ ਇਸ ਦੀ ਰੰਗਤ ਜਿਹੜੀ ਹੈਗੀ ਕਿੰਨੀ ਜ਼ਿਆਦਾ ਵਧੀਆ ਆਈ ਹੈ, ਬਹੁਤ ਹੀ ਵਧੀਆ ਰੰਗਤ ਇਸ ਦੀ ਆਈ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਇਹ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹ ਚਟਨੀ ਫੁਲਕੇ, ਪਰੌਂਠੇ ਜਾਂ ਫਿਰ ਦਾਲ ਚਾਵਲ ਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਚਟਪਟੀ ਖੱਟੀ ਚਟਨੀ ਜਿਹੜੀ ਹੈਗੀ ਆਮਲੇ ਦੀ ਤਿਆਰ ਹੋ ਚੁੱਕੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ ਤੇ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਿਪੀ ਦੇ ਨਾਲ, ਤੇ ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।